ਜਿਵੇਂ punjabi ਵਿੱਚ ਨਿੱਤ ਪੁਰਾਣੇ ਸ਼ਬਦਾਂ ਨੂੰ ਮੁੜ ਜ਼ਿੰਦਾ ਕਰਕੇ ਵਰਤਣ ਦਾ ਵੀ ਸਵਾਦ ਹੈ, ਤੇ ਸਹਿਜੇ ਸਹਿਜੇ ਇਸ ਵਿੱਚ ਹੋਰ ਅੰਗਰੇਜ਼ੀ ਹੋਵੇ, ਕੋਈ ਵੀ ਹੋਵੇ, ਉਹਦੇ ਸ਼ਬਦ, ਹੋਰ ਭਾਸ਼ਾਵਾਂ ਦੇ ਸ਼ਬਦ ਜਦੋਂ ਆਉਂਦੇ ਨੇ, ਉਹਦੇ ਨਾਲ ਵੀ punjabi ਅਗਾਂਹ ਵੱਧਦੀ ਹੈ। ਇਹ ਕੋਈ ਚੋਇਸ ਨਹੀਂ, ਇਹ ਇੰਪੈਰੇਟਿਵ ਹੈ, ਹੋ ਕੇ ਰਹਿਣਾ ਹੈ, ਕਿਉਂਕਿ punjabi ਜਿਉਂਦੀ ਹੈ, ਹੋਰਨਾਂ ਕਲਚਰਾਂ ਨਾਲ ਸੰਵਾਦ ਕਰਦੀ ਹੈ, ਹੋਰ ਕਲਚਰ ਇਹਦੇ ਨਾਲ ਸੰਵਾਦ ਕਰਦੇ ਨੇ, ਇੱਕ ਦੂਜੇ ਨੂੰ ਸ਼ਬਦ ਵੀ ਦਿੰਦੇ ਨੇ। ਖੈਰ, ਭਾਸ਼ਣ ਛੱਡਦੇ ਹਾਂ, ਇੰਗਲਿਸ਼ ਟੀਚਿੰਗ ਤੇ ਆਉਂਦੇ ਹਾਂ। ਹੋਰਨਾਂ ਭਾਸ਼ਾਵਾਂ ਨਾਲ ਸੰਵਾਦ ਦਾ ਇਹ ਮਤਲਬ ਨਹੀਂ ਵੀ ਕੋਈ ਵੀ ਅੰਗਰੇਜ਼ੀ ਪੜ੍ਹਾ ਲਵੇਗਾ। ਸਾਡੇ ਸਮਾਜਿਕ ਸਿੱਖਿਆ ਦੇ ਇੱਕ ਸਰ ਸੀ, ਹੇਮੰਤ ਸੀ ਉਹਨਾਂ ਦਾ ਨਾਮ। ਚੌਕ ਨੂੰ ਇੱਕ ਮੋਸ਼ਨ ਵਿੱਚ ਘੁਮਾ ਕੇ ਭਾਰਤ ਦਾ ਪੂਰਾ ਨਕਸ਼ਾ ਵਾਹ ਦਿੰਦੇ ਸੀ। ਹਰ ਵਾਰੀ ਬਲੈਕ ਬੋਰਡ ਤੇ ਚੌਕ ਦੀ ਇੱਕੋ ਹੀ ਮੋਸ਼ਨ ਤੇ ਉਹੀ ਨਕਸ਼ਾ, ਆਲਮੋਸਟ ਪਰਫੈਕਟ। ਹੁਣ ਇਹਨਾਂ ਨੂੰ ਕਿਸੇ ਨੇ ਚੱਕ ਕੇ ਤਹਿਸੀਲ ਦੇ ਬਾਹਰ ਬਿਠਾਤਾ ਤੇ ਕਹਿਤਾ ਅੱਜ ਤੋਂ ਇਹ ਨਕਸ਼ਾ ਨਵੀਸ ਨੇ, ਤੇ ਫਿਰ ਉਹ ਤਾਂ ਉਹ ਗੱਲ ਹੋ ਜਾਏਗੀ ਨਾ ਜਿਹੜੀ ਫੱਫੇ ਨਾਲ ਸ਼ੁਰੂ ਹੁੰਦੀ।
ਫੱਫਾ ਫਲ।
ਉਧਰ ਪਰਲੇ ਪੰਜਾਬ ਵਿੱਚ, ਪਾਕਿਸਤਾਨੀ ਪੰਜਾਬ ਵਿੱਚ ਮਰੀਅਮ ਸ਼ਰੀਫ ਨੇ ਜੇ ਇਹਨਾਂ ਨੂੰ ਬੁਲਾਇਆ, ਕਿਹਾ ਕਿ ਜੀ ਅੱਜ ਕੱਲ੍ਹ ਸਾਡੇ ਸਾਊਥ ਪੰਜਾਬ ਵੱਖਰਾ ਪ੍ਰਾਂਤ ਬਣਾਉਣ ਦੀ ਇੱਕ ਮੰਗ ਉੱਠਦੀ ਰਹਿੰਦੀ ਹੈ, ਅੱਜ ਕੱਲ੍ਹ ਵੀ ਚੱਲ ਰਹੀ ਹੈ। ਹੁਣ ਸਮਝੋ ਮਰੀਅਮ ਸ਼ਰੀਫ ਨੇ ਇਹਨਾਂ ਨੂੰ ਬੁਲਾਇਆ, ਹੇਮੰਤ ਸਰ ਨੂੰ, ਕਿਹਾ ਵੀ ਤੁਸੀਂ ਸਾਨੂੰ ਹੈਲਪ ਕਰ ਦਿਓ ਨਕਸ਼ਾ ਵਾਹੁਣ ਵਿੱਚ ਵੀ ਸਾਊਥ ਪੰਜਾਬ ਕੀ ਹੋਣਾ ਚਾਹੀਦਾ ਹੈ, ਤੁਸੀਂ ਦੱਸ ਦਿਓ।
ਫੱਫਾ ਫਲ।
ਭਾਸ਼ਾ ਪੜ੍ਹਾਉਣਾ ਜੇ ਸਿਰਫ ਕਾਇਦੇ ਤੋਂ ਰੱਟੇ ਲਵਾਉਣ ਦਾ ਹੀ ਕੰਮ ਹੁੰਦਾ, ਤਾਂ ਫਿਰ ਯੂਟਿਊਬ ਚੈਨਲਾਂ ਨੂੰ ਹੀ ਪੈਨਸ਼ਨ ਬੰਨ੍ਹ ਦਿਓ, ਤਨਖਾਹ ਦੇਣੀ ਸ਼ੁਰੂ ਕਰ ਦਿਓ। ਮੋਟੀ ਗੱਲ ਇਹ ਹੈ ਕਿ ਜੇਕਰ ਇਹ ਟੀਚਰ ਇੱਕ ਹੋਰ ਐਮਏ ਕਰਕੇ, ਭਾਵੇਂ ਕਿਸੇ ਵੀ ਸਬਜੈਕਟ ਦੀ ਹੋਵੇ, ਇੰਗਲਿਸ਼ ਦੀ ਹੋਵੇ, ਕਿਸੇ ਹੋਰ ਸਬਜੈਕਟ ਦੀ ਹੋਵੇ, ਇਹਨਾਂ ਨਵੇਂ ਸਬਜੈਕਟਾਂ ਦੇ ਵੀ ਟੀਚਰ ਲੱਗ ਜਾਣ ਤੇ ਅਜੀਬ ਜਿਹਾ ਲੱਗਦਾ ਹੈ। ਤੁਸੀਂ ਸਮਾਜਿਕ ਸਿੱਖਿਆ ਕਿਹੜੇ ਮੀਡੀਅਮ 'ਚ ਪੜ੍ਹੀ ਹੈ? ਸੁਣਿਆ ਹੁਣ ਪੰਜਾਬ ਵਿੱਚ ਇੰਗਲਿਸ਼ ਸਮਾਜਿਕ ਸਿੱਖਿਆ ਮੀਡੀਅਮ 'ਚ ਪੜ੍ਹਾਈ ਜਾਵੇਗੀ, ਮੈਥ 'ਚ ਵੀ ਪੜ੍ਹਾਈ ਜਾ ਸਕਦੀ ਹੈ, ਲੱਗਦਾ ਤੇ ਇਹੀ ਹੈ। ਇੰਡੀਅਨ ਐਕਸਪ੍ਰੈਸ ਦੀ ਇਹ ਖਬਰ ਹੈ ਕਿ ਹੋਰਨਾਂ ਸਬਜੈਕਟਾਂ ਦੇ ਜਿਹੜੇ ਟੀਚਰਾਂ ਨੇ ਐਮਏ ਕਰ ਲਈ ਅੰਗਰੇਜ਼ੀ ਵਿੱਚ, ਉਹਨਾਂ ਨੂੰ ਹੁਣ ਅੰਗਰੇਜ਼ੀ ਦਾ ਟੀਚਰ ਲਾ ਦਿੱਤਾ ਗਿਆ ਹੈ। punjabi ਕਿਹੜੇ ਮੀਡੀਅਮ 'ਚ ਪੜ੍ਹਾਈ ਜਾਏਗੀ, ਇਹ ਅਜੇ ਕਲੀਅਰ ਨਹੀਂ। ਅੰਗਰੇਜ਼ੀ ਤੇ punjabi ਵੈਸੇ ਸਮਾਜਿਕ ਗੱਲ ਕਰਦੇ ਹਾਂ, ਇਹਦੇ ਵਿੱਚ ਕੋਈ ਬਹੁਤੀ ਚੋਇਸ ਨਹੀਂ ਹੈਗੀ। punjabi ਅਸੀਂ ਹਾਂ, ਸਾਡੀ ਉਹ ਪਛਾਣ ਹੈ, ਭਾਸ਼ਾ ਹੀ ਨਹੀਂ, ਸਾਡੀ ਉਹ ਪਛਾਣ ਹੈ। ਅੰਗਰੇਜ਼ੀ ਉਹ ਸੰਦ ਹੈ ਜਿਸ ਨੂੰ ਵਰਤ ਕੇ ਅਸੀਂ ਦੁਨੀਆ ਨਾਲ ਜੁੜਦੇ ਹਾਂ। ਮੈਂਡਰਿਨ ਵੀ ਸਿੱਖੋ, ਚਾਈਨੀਜ਼, ਫ੍ਰੈਂਚ ਵੀ ਸਿੱਖੋ, ਤੇਲਗੂ ਵੀ ਸਿੱਖੋ, ਤਮਿਲ ਕਿਉਂ ਨਾ ਸਿੱਖੋ।
ਬਸ ਇੰਨਾ ਹੀ ਹੁੰਦਾ ਪੰਜਾਬੀਆਂ ਦਾ, ਇਹ 'ਚ ਹੀ ਸਰ ਜਾਂਦਾ ਜੀ ਬਸ।
ਜਦੋਂ ਦਿਲਜੀਤ ਆਖਦਾ ਹੈ ਕਿ ਮੇਰੀ ਅੰਗਰੇਜ਼ੀ ਕਮਜ਼ੋਰ ਹੈ, ਤਾਂ ਉਹ ਹੀਣਤਾ ਨਾਲ ਇਹ ਗੱਲ ਨਹੀਂ ਕਹਿੰਦਾ, ਉਹਦੇ ਪਿੱਛੇ ਪਛਾਣ ਦੀ ਗੱਲ ਹੈ। ਗਲੋਬਲ ਸਟਾਰ ਹੈ, ਅੰਗਰੇਜ਼ੀ ਇੰਨੀ ਜਾਣਦਾ ਹੋਵੇਗਾ ਕਿ ਜਿੰਨੀ ਜ਼ਰੂਰਤ ਹੈ, ਪਰ ਉਹ ਇਸ ਨੂੰ ਸਿਆਣਪ ਦਾ ਪੈਮਾਨਾ ਸਾਬਤ ਨਹੀਂ ਕਰਨਾ ਚਾਹੁੰਦਾ। ਵਰਤੋਂ ਦੀ ਚੀਜ਼ ਹੈ, ਖੂਬਸੂਰਤ ਹੈ, ਜਿਵੇਂ ਹਰ ਭਾਸ਼ਾ ਹੁੰਦੀ ਹੈ। ਇਸ ਦੇ ਲੇਖ, ਕਿਸੇ ਵੀ ਭਾਸ਼ਾ ਦੇ ਲੇਖ, ਗੀਤ, ਫਿਲਮਾਂ, ਕਿੰਨਾ ਕੁਝ ਸਾਹਮਣੇ ਆਉਂਦਾ ਹੈ ਜੇ ਸਾਨੂੰ ਉਹ ਭਾਸ਼ਾ ਆਉਂਦੀ ਹੈ। ਜਿਵੇਂ punjabi ਵਿੱਚ ਨਿੱਤ ਪੁਰਾਣੇ ਸ਼ਬਦਾਂ ਨੂੰ ਮੁੜ ਜ਼ਿੰਦਾ ਕਰਕੇ ਵਰਤਣ ਦਾ ਵੀ ਸਵਾਦ ਹੈ, ਤੇ ਸਹਿਜੇ ਸਹਿਜੇ ਇਸ ਵਿੱਚ ਹੋਰ ਅੰਗਰੇਜ਼ੀ ਹੋਵੇ, ਕੋਈ ਵੀ ਹੋਵੇ, ਉਹਦੇ ਸ਼ਬਦ, ਹੋਰ ਭਾਸ਼ਾਵਾਂ ਦੇ ਸ਼ਬਦ ਜਦੋਂ ਆਉਂਦੇ ਨੇ, ਉਹਦੇ ਨਾਲ ਵੀ punjabi ਅਗਾਂਹ ਵੱਧਦੀ ਹੈ। ਇਹ ਕੋਈ ਚੋਇਸ ਨਹੀਂ, ਇਹ ਇੰਪੈਰੇਟਿਵ ਹੈ, ਹੋ ਕੇ ਰਹਿਣਾ ਹੈ, ਕਿਉਂਕਿ punjabi ਜਿਉਂਦੀ ਹੈ, ਹੋਰਨਾਂ ਕਲਚਰਾਂ ਨਾਲ ਸੰਵਾਦ ਕਰਦੀ ਹੈ, ਹੋਰ ਕਲਚਰ ਇਹਦੇ ਨਾਲ ਸੰਵਾਦ ਕਰਦੇ ਨੇ, ਇੱਕ ਦੂਜੇ ਨੂੰ ਸ਼ਬਦ ਵੀ ਦਿੰਦੇ ਨੇ। ਖੈਰ, ਭਾਸ਼ਣ ਛੱਡਦੇ ਹਾਂ, ਇੰਗਲਿਸ਼ ਟੀਚਿੰਗ ਤੇ ਆਉਂਦੇ ਹਾਂ। ਹੋਰਨਾਂ ਭਾਸ਼ਾਵਾਂ ਨਾਲ ਸੰਵਾਦ ਦਾ ਇਹ ਮਤਲਬ ਨਹੀਂ ਵੀ ਕੋਈ ਵੀ ਅੰਗਰੇਜ਼ੀ ਪੜ੍ਹਾ ਲਵੇਗਾ। ਸਾਡੇ ਸਮਾਜਿਕ ਸਿੱਖਿਆ ਦੇ ਇੱਕ ਸਰ ਸੀ, ਹੇਮੰਤ ਸੀ ਉਹਨਾਂ ਦਾ ਨਾਮ। ਚੌਕ ਨੂੰ ਇੱਕ ਮੋਸ਼ਨ ਵਿੱਚ ਘੁਮਾ ਕੇ ਭਾਰਤ ਦਾ ਪੂਰਾ ਨਕਸ਼ਾ ਵਾਹ ਦਿੰਦੇ ਸੀ। ਹਰ ਵਾਰੀ ਬਲੈਕ ਬੋਰਡ ਤੇ ਚੌਕ ਦੀ ਇੱਕੋ ਹੀ ਮੋਸ਼ਨ ਤੇ ਉਹੀ ਨਕਸ਼ਾ ਆਲਮੋਸਟ ਪਰਫੈਕਟ। ਹੁਣ ਇਹਨਾਂ ਨੂੰ ਕਿਸੇ ਨੇ ਚੱਕ ਕੇ ਤਹਿਸੀਲ ਦੇ ਬਾਹਰ ਬਿਠਾਤਾ ਤੇ ਕਹਿਤਾ ਅੱਜ ਤੋਂ ਇਹ ਨਕਸ਼ਾ ਨਵੀਸ ਨੇ, ਤੇ ਫਿਰ ਉਹ ਤਾਂ ਉਹ ਗੱਲ ਹੋ ਜਾਏਗੀ ਨਾ ਜਿਹੜੀ ਫੱਫੇ ਨਾਲ ਸ਼ੁਰੂ ਹੁੰਦੀ।
ਫੱਫਾ ਹਲ।
ਉਧਰ ਪਰਲੇ ਪੰਜਾਬ ਵਿੱਚ, ਪਾਕਿਸਤਾਨੀ ਪੰਜਾਬ ਵਿੱਚ ਮਰੀਅਮ ਸ਼ਰੀਫ ਨੇ ਜੇ ਇਹਨਾਂ ਨੂੰ ਬੁਲਾਇਆ, ਕਿਹਾ ਕਿ ਜੀ ਅੱਜ ਕੱਲ੍ਹ ਸਾਡੇ ਸਾਊਥ ਪੰਜਾਬ ਵੱਖਰਾ ਪ੍ਰਾਂਤ ਬਣਾਉਣ ਦੀ ਇੱਕ ਮੰਗ ਉੱਠਦੀ ਰਹਿੰਦੀ ਹੈ, ਅੱਜ ਕੱਲ੍ਹ ਵੀ ਚੱਲ ਰਹੀ ਹੈ। ਹੁਣ ਸਮਝੋ ਮਰੀਅਮ ਸ਼ਰੀਫ ਨੇ ਇਹਨਾਂ ਨੂੰ ਬੁਲਾਇਆ, ਹੇਮੰਤ ਸਰ ਨੂੰ, ਕਿਹਾ ਵੀ ਤੁਸੀਂ ਸਾਨੂੰ ਹੈਲਪ ਕਰ ਦਿਓ ਨਕਸ਼ਾ ਵਾਹੁਣ ਵਿੱਚ ਵੀ ਸਾਊਥ ਪੰਜਾਬ ਕੀ ਹੋਣਾ ਚਾਹੀਦਾ ਹੈ, ਤੁਸੀਂ ਦੱਸ ਦਿਓ।
ਫੱਫਾ ਹਲ।
ਭਾਸ਼ਾ ਪੜ੍ਹਾਉਣਾ ਜੇ ਸਿਰਫ ਕਾਇਦੇ ਤੋਂ ਰੱਟੇ ਲਵਾਉਣ ਦਾ ਹੀ ਕੰਮ ਹੁੰਦਾ ਤਾਂ ਫਿਰ YouTube ਚੈਨਲਾਂ ਨੂੰ ਹੀ ਪੈਨਸ਼ਨ ਬੰਨ੍ਹ ਦਿਓ, ਤਨਖਾਹ ਦੇਣੀ ਸ਼ੁਰੂ ਕਰ ਦਿਓ। ਮੋਟੀ ਗੱਲ ਇਹ ਹੈ ਕਿ ਜੇਕਰ ਇਹ ਟੀਚਰ ਇੱਕ ਹੋਰ MA ਕਰਕੇ, ਭਾਵੇਂ ਕਿਸੇ ਵੀ ਸਬਜੈਕਟ ਦੀ ਹੋਵੇ, ਇੰਗਲਿਸ਼ ਦੀ ਹੋਵੇ, ਕਿਸੇ ਹੋਰ ਸਬਜੈਕਟ ਦੀ ਹੋਵੇ, ਇਹਨਾਂ ਨਵੇਂ ਸਬਜੈਕਟਾਂ ਤੇ ਵੀ ਟੀਚਰ ਲੱਗ ਜਾਣ ਤੇ ਅਜੀਬ ਜਿਹਾ ਲੱਗਦਾ ਹੈ। ਗੱਲ ਕੀ ਹੈ?
ਗੱਲ ਕੀ ਹੈ?
ਅਖੀਰਲੀ ਗੱਲ, ਮੇਰਾ ਇਹ ਵਿਚਾਰ ਸਿਰਫ ਇਸ ਲਈ ਨਹੀਂ ਕਿ ਅੰਗਰੇਜ਼ੀ ਬਹੁਤ ਕਮਾਲ ਚੀਜ਼ ਹੈ ਜਿਹਨੂੰ ਹਰ ਕੋਈ ਨਹੀਂ ਪੜ੍ਹਾ ਸਕਦਾ। ਕਿਸੇ ਵੀ ਸਬਜੈਕਟ, ਕਿਸੇ ਵੀ ਕਲਾ ਦਾ ਉਸਤਾਦ ਹੋਣਾ ਇੰਨਾ ਸੌਖਾ ਨਹੀਂ ਹੋਣਾ ਚਾਹੀਦਾ। ਉਸਤਾਦੀ ਦਾ ਪੈਮਾਨਾ ਜ਼ਰਾ ਉੱਚਾ ਹੋਣਾ ਚਾਹੀਦਾ ਹੈ। ਸਰਕਾਰ ਨੂੰ ਮਹਾਨ ਕਲਾਕਾਰ ਤੇ ਲੇਖਕ ਤੇ ਸਿੰਗਰ ਕਰਨ ਔਜਲਾ ਦੀ ਗੱਲ ਵੱਲ ਧਿਆਨ ਦੇਣਾ ਚਾਹੀਦਾ ਹੈ।
ਕੀ ਹੋ ਗਿਆ, ਕੀ ਹੋ ਗਿਆ? ਉਸਤਾਦ ਜੀ ਐ ਨਹੀਂ ਕਰਨਾ, ਉਸਤਾਦ ਜੀ ਐ ਨਹੀਂ ਕਰਨਾ, ਉਸਤਾਦ ਜੀ ਐ ਨਹੀਂ ਕਰਨਾ। ਆਜੋ, ਆਜੋ ਬਈ।